ਸਮੁੰਦਰਾਂ ਦਾ ਰਾਜਾ ਨੀ ਮੈਂ Haji Mastaan, ਬੋਟਾਂ ਵਿੱਚ ਰਹਿੰਦਾ ਜਿਹਦੇ ਲੱਦੇ ਆਸਮਾਨ।
ਕੌਣ ਸੀ Haji Mastaan? ਅੰਡਰਵਰਲਡ ਦਾ ਸਭ ਤੋਂ ਪਹਿਲਾ ਡੌਨ ਜਾਂ ਬੰਬਈ ਦਾ ਦਾਤਾ? ਅਸਲੀ ਨਾਮ ਸੀ ਮਸਤਾਨ ਮਿਰਜ਼ਾ, ਪਰ ਉਹ ਜਦੋਂ ਹੱਜ ਤੇ ਗਿਆ ਤਾਂ ਲੋਕਾਂ ਨੇ ਉਹਨੂੰ Haji Mastaan ਕਹਿਣਾ ਸ਼ੁਰੂ ਕਰਤਾ। ਬੰਬਈ ਦੇ ਅੰਡਰਵਰਲਡ ਦੇ ਵਿੱਚ ਰੋਜ਼ ਖੂਨ ਇੱਕ ਆਮ ਗੱਲ ਸੀ, ਪਰ Haji Mastaan ਨੇ ਇੱਕ ਵਾਰ ਵੀ ਗੋਲੀ ਨਹੀਂ ਚਲਾਈ, ਤਾਂ ਹੀ ਲੋਕ ਉਹਨੂੰ ਡੌਨ ਨਹੀਂ, ਦਾਤਾ ਮਸਤਾਨ ਕਹਿੰਦੇ ਸੀ। ਸਫੇਦ ਕੁੜਤਾ, ਕਾਲਾ ਚਸ਼ਮਾ, ਹੱਥ 'ਚ ਰੋਸਰੀ, ਐਂਟਰੀ ਹਮੇਸ਼ਾ ਹਾਲੀਵੁੱਡ ਦੇ ਸਟਾਰ ਵਰਗੀ ਸੀ। ਉਸ ਟਾਈਮ ਦੀ ਪੁਲਿਸ ਵੀ ਕਹਿੰਦੀ ਸੀ, ਡੌਨ ਉਹ ਨਹੀਂ ਜੋ ਲੋਕਾਂ ਨੂੰ ਡਰਾਵੇ, ਡੌਨ ਉਹ ਹੈ ਜੋ ਇੱਜ਼ਤ ਨਾਲ ਰਾਜ ਕਰੇ। ਮਸਤਾਨ ਨੇ ਸੋਨੇ ਚਾਂਦੀ ਦੀ ਸਮਗਲਿੰਗ ਨੂੰ ਇੱਕ ਬਿਜ਼ਨਸ ਬਣਾ ਦਿੱਤਾ। ਸਮਗਲਿੰਗ ਦੇ ਨਾਲ ਨਾਲ ਉਹ ਲੋਕਾਂ ਦੀ ਹੈਲਪ ਵੀ ਬਹੁਤ ਕਰਦਾ ਸੀ। ਲੋਕਾਂ ਵਿੱਚ ਉਹਦੀ ਇਮੇਜ ਰੋਬਿਨ ਹੁੱਡ ਵਰਗੀ ਸੀ। ਦਾਊਦ ਨੇ ਅੰਡਰਵਰਲਡ ਨੂੰ ਮਾਫੀਆ ਬਣਾਇਆ, ਪਰ Haji Mastaan ਨੇ ਅੰਡਰਵਰਲਡ ਨੂੰ ਇੱਕ ਅਲੱਗ ਇੱਜ਼ਤ ਦਿੱਤੀ। ਅੱਜ ਵੀ ਬੰਬਈ ਦੀ ਹਵਾ ਵਿੱਚੋਂ ਇੱਕ ਆਵਾਜ਼ ਸੁਣਨ ਨੂੰ ਮਿਲਦੀ ਹੈ, ਦਾਤਾ ਮਸਤਾਨ, ਜਿੱਥੇ ਗੋਲੀ ਨਹੀਂ, ਸਿਰਫ ਇੱਜ਼ਤ ਰਾਜ ਕਰਦੀ ਸੀ।